ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਆ ਹਨਾ ਸਾਰਿਆਂ ਨੂੰ ਤਕਰੀਬਨ ਵੀ ਮੋਹਾਲੀ 'ਚ ਦੇ ਲਵੇ ਪਿੰਡ ਆ ਜਿਹੜਾ, ਉੱਥੇ ਦੋ ਨੌਜਵਾਨਾਂ ਦਾ ਜਿਹੜਾ ਸਾਡਿਆਂ ਦਾ ਕਤਲ ਕੀਤਾ ਪ੍ਰਵਾਸੀ ਮਜ਼ਦੂਰਾਂ ਵੱਲੋਂ ਲਾ ਲਓ, ਭਈਆਂ ਵੱਲੋਂ ਲਾ ਲਓ, ਸਾਡੇ ਨੌਜਵਾਨਾਂ ਦਾ ਕਤਲ ਕੀਤਾ। ਇਹ ਵਾਰ-ਵਾਰ ਹੋ ਰਹੇ ਆ, ਪਹਿਲਾਂ ਵੀ ਹੁੰਦੇ ਆਏ ਆ ਤੇ ਬਹੁਤ ਟਾਈਮ ਤੋਂ ਇਹ ਲਗਾਤਾਰ ਆ। ਚਾਹੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਾ ਲਓ, ਚਾਹੇ ਇਹ ਸਾਡੇ ਸਿੱਖਾਂ ਦੇ ਕਈ ਥਾਈਂ ਆਪਾਂ ਦੇਖਿਆ ਕਿਸੇ ਦੀ ਪੱਗ ਲਾਹਤੀ ਜਾਂ ਨਾਭੇ ਕੋਲੇ ਪਿੰਡ ਆ, ਜਿਹੜਾ 20 ਸਾਲ ਤੋਂ ਤਕਰੀਬਨ ਨਿਸ਼ਾਨ ਸਾਹਿਬ, ਜਿਵੇਂ ਆਪਾਂ ਕਹਿੰਦੇ ਝੰਡਿਆਂ ਦੀ ਸੇਵਾ ਕਰਦਾ ਸੀ ਜਿਹੜਾ ਸਿੱਖ, ਉਹਦਾ ਦੇਖੋ ਗੂੰਗਾ ਬੋਲਾ ਸੀ ਵਿਚਾਰਾ, ਉਹਦਾ ਬਿਨਾਂ ਗੱਲ ਤੋਂ ਢੇਰੀ ਦਾ ਕੂੜੇ ਦਾ ਮਸਲੇ ਕਰਕੇ ਉਹਨੂੰ ਮਾਰਤਾ ਹਨਾ, ਇੰਨੇ ਕੁ ਗੱਲ ਪਿੱਛੇ ਉਹਨੂੰ ਮਾਰਤਾ। ਫਿਰ ਹੋਰ ਤੁਸੀਂ ਲਾ ਲਓ ਵੀ ਕਿੰਨੇ ਹੀ ਥਾਈਂ ਇਹੋ ਜਿਹਾ ਕੁਛ ਜਿਹੜਾ ਇਹ ਪ੍ਰਵਾਸੀ ਕਹਿ ਸਕਦੇ ਆਪਾਂ ਭਈਆਂ ਵੱਲੋਂ ਇੰਨਾ ਕੁਛ ਕੀਤਾ ਜਾ ਰਿਹਾ ਤੇ ਪੰਜਾਬ ਦੇ ਲੋਕ ਹਲੇ ਵੀ ਬੋਲ ਨਹੀਂ ਰਹੇ। ਪਤਾ ਨਹੀਂ ਯਾਰ ਕੀ ਗੱਲ ਆ ਹਨਾ, ਆਪਾਂ ਸਮਝਦੇ ਕਿਉਂ ਨਹੀਂ, ਕਿਉਂਕਿ ਇਹਨਾਂ ਨੇ ਬੜਾ ਤੰਗ ਉਠਾਇਆ ਹੈਗਾ। ਜਿਵੇਂ ਆਪਾਂ ਪਿਛਲੇ ਦਿਨੀਂ ਆਹ ਇੱਕ ਪਿੰਡ ਦੀ ਖਬਰ ਆਈ ਸੀ ਜਿੱਥੇ 6100 ਭਈਆਂ ਦੀ ਵੋਟ ਅਤੇ 900 ਪੰਜਾਬੀਆਂ ਦੀ। ਅਸੀਂ ਕਿੰਨੇ ਭਈਏ ਨਸ਼ਾ ਵੇਚਦੇ ਫੜੇ ਆ, ਕਹਿੰਦੇ ਆ ਗਰੀਬ ਆ। ਯਾਰ ਗਰੀਬ ਕਿਹੜੇ ਪਾਸੋਂ ਨੇ ਇਹ? ਸਾਡੇ ਨੌਜਵਾਨਾਂ ਦਾ ਆ ਕੇ ਇੱਥੇ ਕਤਲ ਕਰਨ, ਆਮ ਜਿਹੀ ਗੱਲ ਕਰਤੀ ਲੈ ਭਈਆਂ, ਆਮ ਜਿਹੀ ਗੱਲ ਆ, ਕਦੇ ਕਿਤੇ ਪੱਗ ਰੋਲਤੀ, ਪੱਗ ਲਾਹਤੀ ਕਿਸੇ ਦੀ, 10 ਜਣਿਆਂ ਨੇ ਇਕੱਠੇ ਹੋ ਕੇ ਕਿਸੇ ਨੇ ਕੁਛ ਕਰਤਾ। ਇਹਨਾਂ ਦਾ ਏਕਾ ਤੁਸੀਂ ਦੇਖ ਲਓ, ਜੇ ਅੱਜ ਕੋਈ ਬੰਦਾ ਆਪਣੇ ਬੰਦੇ ਨੇ ਭਈਆ ਮਾਰਿਆ ਹੁੰਦਾ ਤਾਂ ਆਪਣੇ ਬੰਦੇ 20 ਉਹਨਾਂ ਦੇ ਹੱਕ 'ਚ ਵਗ ਜਾਣੇ ਸੀ ਧਰਨੇ 'ਚ, ਜੇ ਉਹਨਾਂ ਨੇ ਲਾਇਆ ਹੁੰਦਾ। ਤੇ ਆਪਣੇ 'ਚ ਅੱਜ ਆਇਆ ਕਹਿਣ, ਉਹ ਆਪਣੇ ਵਾਲੇ ਕਹਿੰਦੇ ਜਾ ਕੇ ਤਾਂ ਗਰੀਬ ਵਾਲਾ, ਇਹਨਾਂ ਦਾ ਕਸੂਰ ਹੈ, ਤਾਂ ਬਾਹਰੋਂ ਆਏ ਆ। ਜੇ ਅੱਜ ਆਪਣੇ ਵਾਲਿਆਂ ਤੇ ਆਇਆ ਤੇ ਭਈਏ ਖੜੇ ਨੇ। ਇਹਨਾਂ ਦਾ ਏਕਾ ਕਿੱਡਾ ਤੁਸੀਂ ਦੇਖੋ, ਪਰ ਆਪਣਾ ਏਕਾ ਕਿਉਂ ਨਹੀਂ ਬਈ? ਆਪਾਂ ਨੂੰ ਵੀ ਨਾਲ ਖੜਨਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ ਇਹ ਗੱਲ ਛੇਤੀ ਸਮਝ ਲੈਣੀ ਚਾਹੀਦੀ ਹੈ ਵੀ ਜਿੰਨਾ ਚਿਰ ਇਹ ਭਈਏ ਇੱਥੇ ਪੰਜਾਬ 'ਚ ਰਹਿਣਗੇ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਜੇ ਇਹ ਇੱਥੇ ਰਹਿੰਦੇ ਰਹੇ, ਪਹਿਲਾਂ ਪਿਛਲੀ ਥੋੜਾ ਟਾਈਮ ਪਹਿਲਾਂ ਵੀਡੀਓ ਆਈ ਸੀ ਇੱਕ, ਕਹਿੰਦਾ ਤੁਹਾਡੇ ਘਰਾਂ 'ਚ ਵੀ ਸਾਡੇ ਨਿਆਣੇ ਖੇਡਣਗੇ। ਇਹ ਗੱਲ ਸੱਚ ਹੈ, ਖੇਡ ਵੀ ਰਹੇ ਨੇ। ਆ ਜਿਹੜੇ ਬੇਬੀ ਟਿਊਬ ਸੈਂਟਰ ਖੋਲ੍ਹਿਆ ਇਹਨਾਂ ਦਾ ਵੀਰ ਲਿਆ, ਸਾਡੇ ਜਵਾਕ ਇਹਨਾਂ ਦੀ ਹੋ ਰਹੇ ਨੇ ਫਿਰ। ਉਹ ਭਰਾਵੋ ਸਮਝ ਜੋ, ਗੱਲ ਸਮਝਣ ਦੀ ਆ, ਵਾਰ-ਵਾਰ ਰੌਲਾ ਪਾਉਣੇ ਇਸ ਗੱਲ ਪਿੱਛੇ ਹੀ ਪਾਉਣੇ ਆ ਵੀ ਭਰਾਵੋ ਵੀ ਜਾਗ ਜੋ ਯਾਰ। ਆਪਾਂ ਇਹਨਾਂ ਲੋਕਾਂ ਨੇ ਸਾਡੀ ਐਡੀ, ਇਹਨਾਂ ਦੀ ਤੁਸੀਂ ਲਾ ਲਓ ਵੋਟ ਉਹਦੀ ਬਣ ਜਾਂਦੀ ਆ। ਆ ਕਹਿੰਦੇ ਨੇ ਆਪਣੇ ਵਾਲੇ ਕਿਹੜਾ ਬਾਹਰ ਨਹੀਂ ਰਹਿੰਦੇ, ਆਪਣੇ ਵਾਲੇ ਤਾਂ ਇੱਥੋਂ 20-20 ਲੱਖ ਲਾ ਕੇ ਲੈ ਕੇ ਜਾਂਦੇ ਆ ਭਰਾਵੋ। ਫੇਰ ਵੀ ਪਤਾ ਨਹੀਂ ਕਿੰਨੇ ਸਾਲਾਂ 'ਚ ਜਾ ਕੇ ਉਹਨਾਂ ਨੂੰ PR ਪੱਕੇ ਹੁੰਦੇ ਆ ਉੱਥੋਂ ਦੇ। ਤੇ ਇਹ ਆਉਂਦੇ ਨੇ 4 ਦਿਨਾਂ 'ਚ, ਚੱਕੋ ਜੀ ਵੋਟਰ ਕਾਰਡ ਬਣ ਗਿਆ ਇਹਨਾਂ ਦਾ। ਤਾਂ ਪਤਾ ਨਹੀਂ ਕਿਹੜੇ ਇਹੋ ਜਿਹੇ ਸਰਪੰਚ ਨੇ ਜਿਹੜੇ ਮੋਹਰ ਲਾਉਂਦੇ, ਬਿਨਾਂ ਸਰਪੰਚਾਂ ਦੀਆਂ ਮੋਹਰਾਂ ਤੋਂ ਵੀ ਦੱਬੀ ਤੁਰੇ ਆਉਂਦੇ ਨੇ। ਇੱਥੇ ਪਰਾਲੀ ਫੂਕਦੇ ਨੇ, ਧੜਾ ਧੜ ਪੁਲਿਸ ਆ ਜਾਂਦੀ ਹੈ। ਠੀਕ ਹੈ, ਜੇ ਮੇਰੇ ਵਰਗਾ ਕੋਈ ਪੋਸਟ ਪਾ ਆਂਦਾ ਮਾੜੀ ਜਿਹੀ ਤਾਂ ਉਹਦੀ ਪੁਲਿਸ ਥਾਣੇ ਸੱਦ ਲੈਂਦੀ ਆ। ਉਹ ਭਰਾਵੋ ਇਹ ਤਾਂ ਵੋਟਾਂ ਬਣਾ ਬਣਾ ਪਤਾ ਨਹੀਂ ਕਿੱਥੋਂ ਪਹਿਲਾਂ ਉਹ ਦੇਖ ਲਓ ਜਿਹੜਾ ਉੱਥੇ ਨਿਹੰਗ ਸਿੰਘ ਮਾਰਿਆ ਗਾ, ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਸੀ, ਉਹ ਪਹਿਲਾਂ ਹਰਿਆਣੇ 'ਚ ਕ੍ਰਾਈਮ ਕਰਕੇ ਆਏ ਨੇ, ਖਬਰਾਂ ਕਿੱਥੋਂ ਦੇ ਨੇ, ਉਹਨਾਂ ਦਾ ਨਾ ਬੈਕਗਰਾਉਂਡ ਪਤਾ ਲੱਗਦਾ ਆ। ਹੋਰ ਬਾਹਰਲੇ ਦੇਸ਼ਾਂ ਤੋਂ ਤਾਂ ਜਿਹੜੇ ਬੰਗਲਾਦੇਸ਼ ਜਾਂ ਹੋਰ ਇੱਥੋਂ ਆ ਇੱਥੇ ਰਹੀ ਜਾਂਦੇ ਨੇ, ਕਿਸੇ ਦਾ ਕੁਛ ਨਹੀਂ ਪਤਾ।
ਇਹ ਭਰਾਵੋ ਪੰਜਾਬ ਤੇ ਕਾਬਜ ਹੋਣ ਨੂੰ ਫਿਰਦੇ ਨੇ, ਕਾਬਜ ਹੋ ਵੀ ਰਹੇ ਨੇ ਬਈ। ਲੁਧਿਆਣੇ 'ਚ ਕਿੰਨੀ ਕਿੰਨੀ ਬੈਠੇ ਨੇ, ਕੋਈ ਬੋਲ ਕੇ ਦਿਖਾਵੇ ਆਪਣੇ ਵਾਲਾ ਇਹਨਾਂ ਮੂਹਰੇ। ਡਰਦੇ ਨੇ ਵੀ ਪਤਾ ਨਹੀਂ ਕਿਤੇ ਭਈਏ ਇਹਨਾਂ ਦਾ ਇੱਕ ਹੀ ਇੰਨਾ ਡਰ ਹੀ ਇੰਨਾ ਭਾਈ ਬੜਾ ਸੰਦ ਇਹਨਾਂ ਕੋਲੇ ਆ, ਲੋਹੇ ਦੀਆਂ ਪਾਈਪਾਂ ਤੇ ਗਰਾਰੀਆਂ ਹਰੇਕ ਹੀ ਜੜਾਈ ਫਿਰਦਾ, ਹਰੇਕ ਹੀ ਲੈ ਕੇ ਭਈਆ ਜਿਹਾ ਮਗਰ ਪੈ ਜਾਂਦਾ। ਆਪਣੇ ਵਾਲਾ ਇੱਕ ਹੁੰਦਾ, ਇਹ 10-15 ਜਾਣੇ ਉਹਦੀ ਆ ਚੜ੍ਹਦੇ ਨੇ ਹਰੇਕ ਤੇ। ਜੇ ਮਾੜਾ ਜਿਹਾ ਇਹਨਾਂ ਨੂੰ ਕੋਈ ਬੋਲ ਪਏ ਤਾਂ ਮਗਰ ਪੈ ਜਾਂਦੇ ਨੇ ਇਹ। ਇਹ ਆਪਣੀ ਪੰਜਾਬ ਦੀ ਧਰਤੀ ਆਪਣੇ ਪੁਰਖਿਆਂ ਨੇ ਖੂਨ ਡੋਲ੍ਹ ਕੇ ਇਹ ਲੈਤੀ ਹੋਈ ਆ। ਬੰਦਾ ਸਿੰਘ ਬਹਾਦਰ ਵਰਗੇ ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਸਾਡੇ ਗੁਰੂਆਂ ਨੇ ਇੱਥੇ ਖੂਨ ਡੁੱਲ੍ਹਿਆ ਸਾਡੀ ਧਰਤੀ ਤੇ। ਇੱਥੇ ਭਈਆਂ ਦੇ ਪਿਓਆਂ ਦਾ ਨਹੀਂ ਖੂਨ ਡੁੱਲ੍ਹਿਆ ਵੀ ਜਿਹੜੇ ਇੱਥੇ ਆ ਕੇ ਧਰਤੀ ਤੇ ਕਾਬਜ ਹੋਈ ਜਾਣ। ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈਗਾ ਵੀ ਜੇ ਸਮਝਣ ਲੋਕ ਵੀ ਇਹ ਇਕੱਲੇ ਸਿੱਖਾਂ ਦਾ ਮਸਲਾ, ਸਾਰਿਆਂ ਦਾ ਮਸਲਾ। ਜਿਹੜੇ ਪੰਜਾਬ ਦੇ ਵਸਨੀਕ ਨੇ, ਜਿਨ੍ਹਾਂ ਦੇ ਪੁਰਖਿਆਂ ਨੇ ਪੰਜਾਬ ਦੇ ਲਈ ਖੂਨ ਡੋਲ੍ਹਿਆ, ਉਹਨਾਂ ਦੀ ਧਰਤੀ ਹੈ। ਇਹ ਕਿਸੇ ਭਈਆਂ ਦੇ ਹੱਥ 'ਚ ਨਹੀਂ ਜਾਣੀ ਚਾਹੀਦੀ। ਜੇ ਐਵੇਂ ਹੀ ਹਾਲਾਤ ਹੁੰਦੇ ਰਹੇ ਤਾਂ ਇਦੂੰ ਆਉਣ ਵਾਲੇ ਸਮਾਂ ਜਿਹੜਾ ਇਦੂੰ ਭਿਆਨਕ ਹੋਊਗਾ। ਇਹ ਅੱਜ ਜੇ ਕਿਸੇ ਦੇ ਘਰੇ ਅੱਗ ਲੱਗੀ ਆ, ਕੱਲ੍ਹ ਨੂੰ ਆਪਣੇ ਕੀ ਪਤਾ, ਕੱਲ੍ਹ ਨੂੰ ਮੇਰੇ ਜਵਾਕਾਂ ਨੂੰ ਘੇਰ ਲੈਣ, ਕੱਲ੍ਹ ਨੂੰ ਕਿਸੇ ਨੂੰ ਹੋਰ ਇਹ ਵੱਢ ਦੇਣ, ਮਾਰ ਦੇਣ। ਇਹਨਾਂ ਲਈ ਤਾਂ ਆਮ ਜਿਹੀ ਗੱਲ ਹੋ ਗਈ। ਫਿਰ ਅਸੀਂ ਜੇ ਸਾਡੀ ਪੱਗ ਲਾਹੁੰਦੇ, ਫਿਰ ਅਸੀਂ ਧਰਨੇ ਲਾਉਂਦੇ ਤੁਰੇ ਫਿਰਦੇ ਆਂ ਵੀ 295 ਲਵਾ ਦਿਓ। ਅੱਜ ਇਹਨਾਂ ਖਾਤਰ ਤੁਰੇ ਫਿਰਦੇ ਆਂ ਵੀ ਸਾਡੇ ਕਾਤਲਾਂ ਖਾਤਰ। ਇਹਨਾਂ ਦਾ ਕੀ ਹੈ, ਜੇ ਫੜੇ ਵੀ ਜਾਣਗੇ 2 ਸਾਲਾਂ ਬਾਅਦ ਫੇਰ ਬਾਹਰ ਆ ਜਾਣਗੇ। ਇਸ ਲਈ ਇਹਦਾ ਅਸਲੀ ਹੱਲ ਇਹੀ ਹੈ ਵੀ ਇਹਨਾਂ ਨੂੰ ਪੰਜਾਬ ਚੋਂ ਕੱਢੋ। ਠੀਕ ਹੈ, ਪੰਜਾਬ 'ਚ ਕੰਮ ਲਈ ਕਰਨ ਆਉਂਦੇ ਆ, ਆਉਣ, ਕੰਮ ਕਰਨ, ਆਪਦਾ ਵਾਪਸ ਜਾਣ। ਆਪਣੇ ਵਾਲਿਆਂ ਨੇ ਤਾਂ ਸ਼ਰਮ ਹੀ ਲਾਹ ਲਈ, ਨਸ਼ਿਆਂ ਨੇ ਤਾਂ ਪੰਜਾਬੀ ਜਵਾਨੀ ਡੋਬਤੀ ਆ, ਕੁਛ ਬਾਹਰ ਵਗ ਗਏ। ਇਹਨਾਂ ਲਈ ਲੜਨ ਲਈ ਭਰਾਵੋ ਤਿਆਰ ਹੋਣਾ ਪਊ। ਚੰਗੇ ਸ਼ਸਤਰ ਹੋਣ ਬੰਦੇ ਕੋਲ, ਇਹਨਾਂ ਦੇ ਕੀ ਜੁਰਤ ਹੈ ਯਾਰ, ਇਹ ਝਾਕ ਜਾਣ। ਪੰਜਾਬ ਦੇ ਲੋਕਾਂ ਨੂੰ ਕਾਇਮ ਹੋ ਕੇ ਰਹੀਏ, ਨਹੀਂ ਆਪਣੀਆਂ ਧੀਆਂ ਭੈਣਾਂ ਨੂੰ ਹੱਥ ਪਾਉਣ ਲੱਗੇ ਫਿਰ ਕੀ ਕਰਾਂਗੇ ਆਪਾਂ? ਕਿਹਨਾਂ ਕੋਲੇ ਜਾ ਕੇ ਰੋਵਾਂਗੇ? ਜੇ ਸਾਡੀ ਕਿਸੇ ਧੀ ਭੈਣ ਨੂੰ ਉਹਨਾਂ ਨੇ ਫੜ ਲਿਆ, ਫਿਰ ਜਾ ਕੇ ਧਰਨਾ ਲਾਵਾਂਗੇ ਆਪਾਂ ਵੀ ਭਾਈ ਸਾਡੀ ਤਾਂ ਇਹਨਾਂ ਨੇ ਭੈਣ ਫੜ ਲਈ, ਵੀ ਆਜੋ ਧਰਨਾ ਲਾ ਲਓ ਇੱਥੇ। ਕੱਲ੍ਹ ਨੂੰ ਸਾਡਾ ਜਵਾਕ ਮਾਰਤਾ ਜੀ, ਆਜੋ ਧਰਨਾ ਲਾ ਲਓ। ਕਿੰਨੇ ਕੁ ਚਿਰ ਲਾਈ ਜਾਵਾਂਗੇ ਧਰਨੇ ਬਈ? ਧਰਨੇ ਲਾ ਲੈਂਦੇ ਹਾਂ, ਚਿੱਟੀਆਂ ਸਿਉਂਖਾਂ ਖਾ ਗਈਆਂ ਸਾਡੇ ਧਰਨਿਆਂ ਨੂੰ। ਇਹ ਵੜ ਜਾਂਦੇ ਆ ਲੋਕ, ਇਹਨਾਂ ਤੇ ਨਹੀਂ ਯਕੀਨ ਕਰਦੇ। ਇਸ ਲਈ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਲਈ ਸਖਤੀ ਵੀ ਹੋਣੀ ਚਾਹੀਦੀ, ਕਾਨੂੰਨ ਵੀ ਬਣਨਾ ਚਾਹੀਦਾ ਵੀ ਪੰਜਾਬ ਦੀ ਇਹ ਧਰਤੀ ਹੈ ਜਿਹੜੀ, ਜਿਨ੍ਹਾਂ ਦੇ ਪੁਰਖਿਆਂ ਨੇ ਖੂਨ ਡੋਲ੍ਹਿਆ ਭਾਈ, ਉਹਨਾਂ ਦਾ ਹੀ ਹੱਕ ਹੈ। ਤੇ ਜਣਾ ਖਣਾ ਇੱਥੇ ਤੁਸੀਂ ਜਾ ਕੇ ਹਿਮਾਚਲ 'ਚ ਲੈ ਕੇ ਦਿਖਾਓ, ਵਿੱਘਾ ਨਹੀਂ ਜ਼ਮੀਨ ਮਿਲਦੀ। ਇੱਥੇ ਆ ਕੇ ਜਿੰਨਾ ਮਰਜ਼ੀ ਖਰੀਦ ਲੈਣ, ਕਾਰੋਬਾਰ ਚਲਾ ਲੈਣ, ਕੁਛ ਮਰਜ਼ੀ ਕਰੀ ਜਾਣ ਇਹ। ਸੋ ਪੰਜਾਬੀਓ, ਬੇਨਤੀ ਆ ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਆਪਾਂ ਏਕਾ ਕਰੀਏ ਯਾਰ। ਕਿੰਨਾ ਕੁ ਚਿਰ ਧਰਨਿਆਂ, ਜਾਂ ਤਾਂ ਫਿਰ ਧਰਨਿਆਂ ਖਾਤਰ ਕੋਈ ਥਾਂ ਅਲਾਟ ਕਰਾ ਲਓ। ਆਪਾਂ ਨੂੰ ਤਾਂ ਨਿੱਤ ਧਰਨੇ ਲਾਉਣੇ ਪੈਂਦੇ ਨੇ ਹਰੇਕ ਗੱਲ ਪਿੱਛੇ। ਕਦੇ ਆਪਣਾ ਕੋਈ ਜੇਲ੍ਹ 'ਚ ਧੱਕ ਦਿੰਦੀ ਹੈ ਪੁਲਿਸ ਫੜ ਕੇ ਨੌਜਵਾਨ, ਤਾਂ ਧਰਨੇ ਲਾਉਂਦੇ ਤੁਰੇ ਮਗਰ ਫਿਰਦੇ ਆ। ਫਿਰ ਹੋਰ ਕਿਸ ਨੂੰ ਗੁਲਾਮੀ ਕਹਿੰਦੇ ਆ ਭਾਈ? ਇਸ ਨੂੰ ਤਾਂ ਗੁਲਾਮੀ ਕਹਿੰਦੇ ਆ। ਫਿਰ ਕਹਿੰਦੇ ਵੱਖਵਾਦ ਦੀ ਜਾਂ ਖਾਲਿਸਤਾਨ ਦੀ ਗੱਲ ਕਰਦੇ ਆ, ਫਿਰ ਹੋਰ ਕਿਉਂ ਨਾ ਕਰੀਏ? ਜਦੋਂ ਸਾਡੇ ਹੀ ਜਵਾਕ ਜਿਨ੍ਹਾਂ ਦੀ ਧਰਤੀ ਹੈ, ਜਿਨ੍ਹਾਂ ਦੀ ਜ਼ਮੀਨ ਹੈ, ਜੇ ਉਹਨਾਂ ਦੇ ਇੱਥੇ ਜਵਾਕ ਸੇਫ ਨਹੀਂ ਭਾਈ, ਫਿਰ ਹੋਰ ਕਿਹਨਾਂ ਦੇ ਹੋਣਗੇ ਇੱਥੇ ਜਵਾਕ ਸੇਫ?
ਸਮਝ ਗਏ ਬਈ ਇਹ ਗੱਲ ਨੂੰ? ਹੁਣ ਆਪਾਂ ਜਲਦੀ ਸਮਝ ਕੇ ਚੰਗੇ ਰਵਾਂਗੇ, ਨਹੀਂ ਫਿਰ ਆਉਣ ਵਾਲੇ ਹਾਲਾਤ ਸਾਰਿਆਂ ਨੂੰ ਦਿਸੀ ਜਾਂਦੇ ਨੇ, ਠੀਕ ਹੈ। ਉਹ ਧਰਮਪੁਰੇ ਵਾਲੇ ਸਰੇਕ ਪਿੰਡ ਦੇ ਕਦੇ ਕਿਸੇ ਦਾ ਕਿਤੇ ਹੋ ਗਿਆ, ਕਦੇ ਕਿਸੇ ਨਾਭੇ ਕੋਲੇ ਪਿੰਡ ਉੱਦਾਂ ਉਹਨਾਂ ਦਾ ਹੋ ਗਿਆ, 20 ਥਾਈਂ ਹੋਰ ਹੋ ਗਿਆ। ਪੁਰਾਣੀਆਂ ਗੱਲਾਂ ਆਪਾਂ ਭੁੱਲ ਜਾਂਦੇ ਹਾਂ, ਨਵੀਆਂ ਆਪਣੇ ਯਾਦ ਆ ਜਾਂਦੀਆਂ। ਪੁਰਾਣੇ 20 ਥਾਈਂ ਹੋਇਆ ਵੀ ਕਿਤੇ ਕਿਸੇ ਦੀ ਪੱਗ ਲਾਹਤੀ, ਕਿਸੇ ਦਾ ਕੁਛ ਕਰਤਾ, ਫਿਰ ਮਗਰੋਂ ਧਰਨੇ ਲਾਉਣ ਤੁਰ ਪਿਆ ਕਰੋ, 295 ਲਾ ਦਿਓ ਜੀ ਇਹਨਾਂ ਤੇ, ਫਲਾਨਾ ਕਰ ਦਿਓ। ਕਿਉਂ ਨਾ ਭਾਈ ਆਪਾਂ ਇਹਨਾਂ ਨੂੰ ਪੰਜਾਬ 'ਚੋਂ ਹੀ ਬਾਹਰ ਕੱਢੀਏ? ਕਿਉਂ ਵਸਨੀਕ ਬਣਨ ਇਹ ਪੰਜਾਬ ਦੇ? ਆਪਣੇ ਜਵਾਕ ਬਾਹਰਲੇ ਦੇਸ਼ਾਂ 'ਚ ਕੰਮ ਕਰਨ ਜਾਂਦੇ ਆ, ਉਹਨਾਂ ਨੂੰ ਉਹਦੀ ਤਾਂ ਨਹੀਂ ਮਿਲ ਜਾਂਦੀ, ਉਹਨਾਂ ਨੂੰ PR ਉਹਦੀ ਤਾਂ ਨਹੀਂ ਮਿਲ ਜਾਂਦੀ, ਉਹਦੀ ਤਾਂ ਨਹੀਂ ਪੱਕੇ ਹੋ ਜਾਂਦੇ, ਉਹਦੀ ਤਾਂ ਨਹੀਂ ਉਹਨਾਂ ਦੀ ਵੋਟ ਬਣ ਜਾਂਦੀ। ਏਕਾ ਕਰੀਏ ਬਾਈ, ਇਹੀ ਬੇਨਤੀ ਸੀ ਮੇਰੀ ਤਾਂ ਤੁਹਾਡੇ ਅੱਗੇ। ਏਕਾ ਕਰ ਲਾਂਗੇ, ਚੰਗੇ ਰਵਾਂਗੇ, ਕਰਨਾ ਪਊਗਾ ਬਾਈ, ਅੱਜ ਨਹੀਂ ਕੱਲ੍ਹ। ਕਿਉਂ ਨਾ ਆਪਾਂ ਸਮਾਂ ਸੰਭਾਲ ਲਈਏ, ਹਨਾ, ਟਾਈਮ ਨਾਲ ਸੰਭਲ ਜਾਈਏ, ਵਧੀਆ ਰਹਾਂਗੇ। ਨਹੀਂ ਫਿਰ ਕਦੇ ਉਹ ਦਿਨ ਵੀ ਨਾ ਆਵੇ ਪੰਜਾਬ ਤੇ ਵੀ ਜਿੱਦੇ ਇਹਨਾਂ ਦਾ ਰਾਜ ਹੋਵੇ, ਹਨਾ। ਇਹ ਗੱਲ ਨਾ ਕਦੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।